ਪਰ ਰਵਨੀਤ ਬਿੱਟੂ ਫੇਰ ਕਹਿੰਦੇ ਮੈਂ ਤਾਂ ਜੰਤਰ ਮੰਤਰ ਬੈਠਾ ਰਿਹਾ ਕਿਸਾਨਾਂ ਦੇ ਨਾਲ, ਸਾਲ ਬੈਠਾ ਰਿਹਾ।
ਨਹੀਂ, ਫੋਟੋਆਂ ਖਿਚਾਉਣ ਲਈ ਤਾਂ ਮੈਂ ਵੀ ਬਹਿ ਜਾਂਦਾ ਜਾ ਕੇ, ਕੰਮ ਕਰਦੇ। ਤਾਂ ਟਿਕਟ ਲੈ ਕੇ ਵੀ ਦਿੱਲੀੋਂ ਆਇਆ ਸ਼ਤਾਬਦੀ 'ਚ। ਜਿਹੜਾ ਬੰਦਾ ਟੈਲੀਫੋਨ ਹੀ ਨਹੀਂ ਚੱਕਦਾ 4.75 ਸਾਲ ਕਿਸੇ ਆਪਣੇ ਵਰਕਰ ਦਾ ਜਾਂ ਕਿਸੇ ਆਪਣੇ ਪਾਰਟੀ ਵਾਲੇ ਦਾ।
ਤੁਸੀਂ ਇੱਕ ਵਾਰ ਇਹ ਸਟੇਟਮੈਂਟ ਵੀ ਦੇ ਦਿੱਤੀ ਸੀ ਕਿ ਸਮਾਜ ਵਿਰੋਧੀ ਅਨਸਰਾਂ ਦੇ ਤਾਂ ਚੱਕ ਲੈਂਦੇ ਆ ਟੈਲੀਫੋਨ, ਵਰਕਰ ਦਾ ਨਹੀਂ ਚੱਕਦੇ।
ਨਹੀਂ, ਉਹ ਤਾਂ ਚੱਕ ਲੈਂਦੇ, ਉਹ 'ਚ ਫਿਰ ਲੋਕਾਂ ਨੂੰ ਆਪਣਾ ਨਾਮ ਦਿਖਾਉਣਾ ਹੁੰਦਾ, ਗਨਮੈਨ ਵਧਾਉਣੇ ਹੁੰਦੇ ਆ। ਤੁਸੀਂ ਅਗਰ ਕਰਨ ਜੋਗੇ ਹੁੰਦੇ ਤਾਂ ਸਾਡੇ 92 ਮੈਂਬਰ ਕਿਉਂ ਆਉਂਦੇ? ਪੰਜਾਬ ਦੇ ਲੋਕਾਂ ਨੇ ਤਾਂ ਹੀ ਤੁਹਾਨੂੰ।
ਪਰ ਉਹ ਤਾਂ ਹਮੇਸ਼ਾ ਸਾਰੇ ਇਹੀ ਕਹਿੰਦੇ ਆ, ਕਹਿੰਦੇ ਵੇਵ ਚੱਲੀ ਸੀ, ਉਹਦੇ ਵਿੱਚ ਹੀ ਜਿੱਤ ਗਏ ਸਾਰੇ।
ਨਹੀਂ, ਵੇਵ ਸੇਵਾ ਕਰਦੇ ਆ, ਵੇਵ ਤਾਂ ਇੱਕ ਇਹ ਕਿਹੜਾ ਕੋਈ ਘਰ ਬੈਠੇ ਜਿੱਤਦੇ ਸੀਗੇ, ਉਹ ਇਹਨਾਂ ਦੀਆਂ ਵੀ ਵੇਬਾਂ ਹੀ ਚੱਲਦੀਆਂ ਸੀ। ਘਰ ਬਹਿ ਜਾਂਦੇ ਆ, 4.75 ਸਾਲ ਬਾਅਦ ਫੇਰ ਹੱਥ ਜੋੜਨ ਆ ਜਾਂਦੇ ਆ। ਹੁਣ ਸਾਰਾ ਕੁਝ ਜਾਣਦੇ ਆ ਲੋਕ, ਉਹ ਪੱਕਾ ਹੀ ਘਰ ਬਿਠਾ ਦਿੰਦੇ ਆ ਹੁਣ ਲੋਕ। ਰਾਜਨੀਤੀ ਅਗਰ ਤੁਸੀਂ ਬਿਜ਼ਨਸ ਕਰਨਾ ਤੇ ਫਿਰ ਹੋਰ ਬਹੁਤ ਬਿਜ਼ਨਸ ਨੇ, ਪੈਸਾ ਕਮਾਉਣਾ ਹੋਰ ਬਹੁਤ ਕਾਰੋਬਾਰ ਨੇ। ਰਾਜਨੀਤੀ ਕੋਈ ਧੰਦਾ ਨਹੀਂਗਾ, ਰਾਜਨੀਤੀ ਸੇਵਾ ਵਾ। ਕਈ ਲੋਕਾਂ ਨੇ ਆਪਣਾ ਇਹ ਧੰਦਾ ਬਣਾ ਕੇ ਲੋਕਾਂ ਤੋਂ ਜਦੋਂ ਵੋਟਾਂ ਆਈਆਂ ਹੱਥ ਜੋੜੇ, 4.75 ਸਾਲ ਪੁੱਛਿਆ ਨਾ ਕਿਸੇ ਨੂੰ, ਫੇਰ 2.5 ਮਹੀਨੇ ਆ ਕੇ ਫਿਰ ਹੱਥ ਜੋੜੇ, ਫੇਰ ਚੜ੍ਹ ਕੇ ਸ਼ਤਾਬਦੀ ਦਿੱਲੀ ਨੂੰ ਚਲੇ ਗਏ।
ਹੁਣ ਲੋਕ ਸਮਝ ਗਏ ਇਹ ਚੀਜ਼ਾਂ ਨੂੰ।
ਲੋਕ ਸਭ ਸਮਝ ਗਏ, ਤਾਂ ਹੀ ਤਾਂ ਹੁਣ ਪਾਸੇ ਪਲਟਣੇ ਪੈ ਗਏ।
ਰਵਨੀਤ ਬਿੱਟੂ ਦੇਖਣਗੇ ਜਦੋਂ, ਫਿਰ ਉਹ ਤੁਹਾਨੂੰ ਕਾਊਂਟਰ ਕਰਨਗੇ, ਬੋਲਣਗੇ।
ਮੈਂ ਕੀ ਕਹਿਣਾ ਪਿਆ ਵਾਂ, ਕਾਊਂਟਰ ਤਾਂ ਕਰਨਗੇ, ਪਰ ਕਾਊਂਟਰ ਲੋਕਾਂ ਨੇ ਨਹੀਂ ਕਰਨ ਜੋਗਾ ਛੱਡਣਾ।
ਹੂੰ ਹੂੰ
ਦੇਖਿਓ ਤੁਸੀਂ, ਆ ਲੈਣ ਦਿਓ, ਆ ਜਾਣੀਆਂ ਨੇ ਵੋਟਾਂ
ਤੁਸੀਂ ਇਹ ਚੀਜ਼ ਕਹੀ ਹੈ ਕਿ ਉਹਨਾਂ ਨੂੰ ਟਿਕਟ ਇੱਧਰੋਂ ਨਹੀਂ ਮਿਲ ਰਹੀ ਸੀ ਤਾਂ ਹੀ ਬੀਜੇਪੀ ਚਲੇ ਗਏ।
ਤਾਂ। ਬਿਲਕੁਲ ਬਿਲਕੁਲ, ਉਹ ਲੋਕਾਂ ਨੂੰ ਜੱਗ ਜ਼ਹਿਰ ਆ, ਲੁਧਿਆਣੇ ਦੇ ਸ਼ਹਿਰ ਦੇ ਲੋਕੀ ਇਹੀ ਗੱਲ ਕਹਿ ਰਹੇ ਆ ਵੀ ਉਹਨੂੰ ਇਹ ਡਰ ਸੀ ਸ਼ਾਇਦ ਮੈਨੂੰ ਟਿਕਟ ਹੀ ਨਹੀਂ ਦੇਣੀ ਜਿਹੜੇ ਮੇਰੇ ਹਾਲਾਤ ਨੇ।
ਹੂੰ ਹੂੰ
ਉਹ ਤਾਂ ਭਾਜਪਾ 'ਚ ਹਮੇਸ਼ਾ। ਤਾਂ ਦੱਸੋ ਮੈਨੂੰ ਲੁਧਿਆਣੇ ਦੇ ਅੰਦਰ ਇਹ ਐਸੇ ਆ, ਮੈਂ ਬਤੌਰ MLA ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ।
ਤੁਸੀਂ ਤਾਂ ਪਰ ਰਵਨੀਤ ਬਿੱਟੂ ਹੋਰਾਂ ਦੀ ਕੰਪੇਨ ਵੀ ਕੀਤੀ ਹੋਣੀ ਹੈ ਜਦੋਂ ਕਾਂਗਰਸ 'ਚ ਰਹੇ ਹੋ, ਵਿੱਚ ਰਹੇ ਹੋ ਤੁਸੀਂ।
ਨਹੀਂ ਕੀਤੀ ਉਦੋਂ। ਦੇਖੋ ਸਾਡਾ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸ ਕੇ ਹਟਿਆ, ਸਾਡੇ ਬਲੱਡ 'ਚ ਆ।
ਹੂੰ ਹੂੰ
ਅਸੀਂ ਜਿਹਦੇ ਨਾਲ ਜੁੜੇ ਆ ਉਹਦੀ ਤਨਦੇਹੀ ਨਾਲ ਸੇਵਾ ਵੀ ਕੀਤੀ ਆ।
ਹੂੰ ਹੂੰ
ਪਰ ਜੇ ਕੋਈ ਸੇਵਾ ਭਾਵਨਾ ਦੀ ਕਦਰ ਨਾ ਕਰੇ, ਜਿਹੜੇ ਸੈਲਫਿਸ਼ ਲੋਕ ਹੁੰਦੇ ਆ, ਉਹ ਆਪਣਾ ਸਮਾਂ ਕੱਢ ਕੇ ਲੋਕਾਂ ਨੂੰ, ਵੋਟਰਾਂ ਨੂੰ ਜਦ ਭੁੱਲ ਜਾਂਦੇ ਆ, ਅਸੀਂ ਤਾਂ ਕਿਹੜੀ ਚੀਜ਼ ਆ।
ਹੂੰ
ਜਿਹੜਾ ਬੰਦਾ ਟੈਲੀਫੋਨ ਹੀ ਨਹੀਂ ਚੱਕਦਾ 4.75 ਸਾਲ ਕਿਸੇ ਆਪਣੇ ਵਰਕਰ ਦਾ ਜਾਂ ਕਿਸੇ ਆਪਣੇ ਪਾਰਟੀ ਵਾਲੇ ਦਾ।
ਹੂੰ ਤੁਸੀਂ ਇੱਕ ਵਾਰ ਇਹ ਸਟੇਟਮੈਂਟ ਵੀ ਦੇ ਦਿੱਤੀ ਸੀ ਕਿ ਸਮਾਜ ਵਿਰੋਧੀ ਅਨਸਰਾਂ ਦੇ ਤਾਂ ਚੱਕ ਲੈਂਦੇ ਆ ਟੈਲੀਫੋਨ, ਵਰਕਰ ਦਾ ਨਹੀਂ ਚੱਕਦੇ।
ਨਹੀਂ, ਉਹ ਤਾਂ ਚੱਕ ਲੈਂਦੇ, ਉਹ 'ਚ ਫਿਰ ਲੋਕਾਂ ਨੂੰ ਆਪਣਾ ਨਾਮ ਦਿਖਾਉਣਾ ਹੁੰਦਾ, ਗਨਮੈਨ ਵਧਾਉਣੇ ਹੁੰਦੇ ਆ, ਉਹ ਤਾਂ ਚੱਕਿਆ ਜਾਂਦਾ ਵਾ।
ਹੂੰ ਹੂੰ ਹੂੰ
ਟੈਲੀਫੋਨ। ਪਰ ਗੱਲ ਤਾਂ ਇਹ ਹੈ ਵੀ ਹੁਣ ਸਮਾਜ ਦੇ ਅੰਦਰ ਲੋਕੀ ਜਾਣ ਚੁੱਕੇ ਤੁਹਾਨੂੰ। 10 ਸਾਲ ਲੁਧਿਆਣਾ ਇੱਕ ਇੰਡਸਟਰੀ ਦਾ ਹੱਬ ਸੀ। ਤੁਸੀਂ ਦੱਸੋ ਕਿਹੜੇ ਦਿਨ ਜਾ ਕੇ 10 ਸਾਲਾਂ 'ਚ ਲੁਧਿਆਣੇ ਦੇ ਇੰਡਸਟਰੀ ਵਾਲਿਆਂ ਲਈ, ਲੁਧਿਆਣੇ ਦੇ ਵਪਾਰੀਆਂ ਲਈ ਕਦੇ ਕੋਈ ਤੁਸੀਂ ਲੋਕ ਸਭਾ 'ਚ ਜਾ ਕੇ ਆਵਾਜ਼ ਉਠਾਈ ਹੋਵੇ? ਮੈਂ ਬਤੌਰ MLA Vidhan Sabha 'ਚ ਗਿਆ ਵਾਂ। ਮੇਰੇ ਤੋਂ ਪਹਿਲਾਂ ਆਪੋਜੀਸ਼ਨ ਵਾਲੇ ਵੀ MLA ਜਿਹੜੇ ਮੇਰੇ ਕੋਲ ਹਾਰੇ, ਉਹ ਵੀ 15-15 ਸਾਲ ਵਿਧਾਨ ਸਭਾ 'ਚ ਰਹੇ ਆ। ਇੱਕ ਵਾਰੀ ਦੱਸ ਦੇਣ ਵੀ ਅਸੀਂ ਉੱਥੇ ਉੱਠ ਕੇ ਲੋਕਾਂ ਦਾ ਸਵਾਲ ਕੀਤਾ, ਇੱਕ ਵਾਰੀ।